ਸਾਹਮਣੇ ਦੇਖ ਲਓ, ਚਾਰ ਕੈਂਡੀਡੇਟ ਨੇ। ਥੋੜਾ ਜਿਹਾ ਉਹਨਾਂ ਦਾ ਪਿਛੋਕੜ ਦੇਖੋ। ਇੱਕ ਰਵਨੀਤ ਬਿੱਟੂ ਜਿਹਨਾਂ ਦਾ ਸਵੇਰੇ ਨਹੀਂ ਪਤਾ ਲੱਗਦਾ ਸ਼ਾਮ ਨੂੰ ਕਿੱਧਰ, ਸ਼ਾਮ ਨੂੰ ਪਤਾ ਲੱਗਦਾ ਸਵੇਰੇ ਕਿੱਧਰ। ਦੂਜਾ ਅਕਾਲੀ ਦਲ ਤੋਂ ਕਦੇ ਲੱਭੇ ਨਹੀਂ। ਤੀਸਰਾ ਜਿਹੜਾ ਕਾਂਗਰਸ ਤੋਂ ਆਇਆ, ਗਿੱਦੜਬਾਹੇ ਦਾ ਭਗੌੜਾ। ਉਹ ਗੱਲ ਹੈ, ਇਹਨਾਂ ਨੂੰ ਕਿਹਨੇ ਵੋਟ ਪਾਣੀ? ਲੋਕਾਂ ਕੋਲ ਇੱਕੋ ਔਰ ਇੱਕੋ ਵਿਕਲਪ ਹੈ, ਅਸ਼ੋਕ ਪ੍ਰਸ਼ਰ ਪੱਪੀ ਜੀ। ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਇੱਕੋ ਹੀ ਇੱਕ ਬੇਨਤੀ ਸਾਰਿਆਂ ਅੱਗੇ, ਆਮ ਆਦਮੀ ਪਾਰਟੀ ਦਾ ਕੈਂਡੀਡੇਟ ਜਿਤਾਈਏ ਔਰ ਪੰਜਾਬ ਨੂੰ ਖੁਸ਼ਹਾਲ ਬਣਾਈਏ।
ਵੱਡੀ ਖੁਸ਼ੀ ਵਾਲੀ ਗੱਲ ਇਹ ਆ ਕਿ ਜਿਹੜੇ ਸਾਡੀਆਂ ਕੰਮਾਂ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਅੱਜ ਲੋਕ ਇਨਸਾਫ ਪਾਰਟੀ ਦੇ ਜਿਹੜੇ ਸਾਥੀ ਨੇ, ਉਹਨਾਂ ਨੂੰ ਅੱਜ ਛੱਡ ਕੇ ਸਾਡੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ। ਇਹਨਾਂ ਨੂੰ ਇਹਨਾਂ ਦਾ ਬਣਦਾ ਮਾਨ ਸਨਮਾਨ ਔਰ ਇਹਨਾਂ ਦੀ ਜਿਹੜੀ ਕੰਮ ਦੀ ਮਿਹਨਤ ਹੋਊਗੀ, ਉਹ ਇਹਨਾਂ ਨੂੰ ਪੂਰੀ ਨਾਲ ਮੋਢੇ ਨਾਲ ਮੋਢਾ ਲਾ ਕੇ ਤੋਰਾਂਗੇ ਔਰ ਇਹਨਾਂ ਦੇ ਹੱਥ ਮਜ਼ਬੂਤ ਕਰਕੇ ਲੋਕ ਸੇਵਾ ਦੇ ਵਿੱਚ ਇਹਨਾਂ ਨੂੰ ਹੋਰ ਜ਼ਿਆਦਾ ਤਕੜਾ ਕਰਕੇ, ਕਿਉਂਕਿ ਆਪ ਸਾਡੇ ਪਰਿਵਾਰ ਦੇ ਮੈਂਬਰ ਬਣੇ ਆ, ਇਹਨਾਂ ਦੇ ਨਾਲ ਖੜੇ ਆ ਚੌਵੀ ਘੰਟੇ।
ਪੱਪੀ ਜੀ, ਅ, ਤੁਸੀਂ ਲਗਾਤਾਰ ਚੋਣ ਪ੍ਰਚਾਰ ਕਰ ਰਹੇ ਹੋ। ਕਿਤੇ ਨਾ ਕਿਤੇ ਰਵਨੀਤ ਬਿੱਟੂ ਨੇ ਤੁਹਾਡੇ ਤੇ ਇਲਜ਼ਾਮ ਲਗਾਏ ਨੇ ਕਿ ਆਪਣੇ ਹਲਕੇ 'ਚ, ਜਿਹੜਾ ਤੁਹਾਡਾ ਆਪਣਾ ਹਲਕਾ, ਉਸ ਦੇ ਵਿੱਚ ਤੁਸੀਂ ਉਹਨਾਂ ਦਾ ਟੈਂਟ ਤੱਕ ਨਹੀਂ ਲੱਗਣ ਦੇ ਰਹੇ। ਉਹਨਾਂ ਨੇ ਕਿਹਾ ਕਿ ਗਲੀ ਦੇ ਗੁੰਡੇ ਵਾਲੀ ਰਾਜਨੀਤੀ ਤੇ ਉਤਰ ਆਏ ਨੇ।
ਗੱਲ ਸੁਣੋ।
ਜੀ।
ਜਿਹਨੇ ਆਪ ਸਾਰੀ ਉਮਰ ਕੰਡੇ ਬੀਜੇ ਹੋਣ, ਉਹਨੂੰ ਚੁਗਣੇ ਤਾਂ ਪਊਗੇ ਕਿ ਨਹੀਂ ਪਊਗੇ?
ਜੀ।
ਉਹਨੇ ਲੋਕਾਂ ਲਈ ਕੁਝ ਕੀਤਾ ਨਹੀਂ, ਲੋਕੀ ਆਪ ਹੀ ਟੈਂਟ ਪੱਟੀ ਜਾਂਦੇ ਆ ਉਹਦੇ।
ਜੀ।
ਦਸ ਸਾਲ ਉਹਨੇ ਕਿਸੇ ਦਾ ਫੋਨ ਨਹੀਂ ਚੱਕਿਆ, ਪਰ ਹੁਣ ਮੈਂ ਕੀ ਕਰ ਸਕਦਾ ਇਹਦੇ 'ਚ?
ਜੀ।
ਉਸੇ ਜਨਤਾ ਨੇ ਉਹਨੂੰ ਜਿਤਾਇਆ ਸੀ ਦਸ ਸਾਲ ਕਾਂਗਰਸ ਦੀ ਸੀਟ ਤੋਂ।
ਜੀ।
ਅੱਜ ਉਸੇ ਜਨਤਾ, ਉਹੀ ਜਨਤਾ ਉਹਦਾ ਇਹ ਵਿਰੋਧ ਕਰੀ ਜਾਂਦੀ ਹੈ। ਮੇਰਾ ਇਹਦੇ 'ਚ ਕੀ ਕਸੂਰ ਆ? ਮੈਂ ਤਾਂ ਜਗਰਾਉਂ ਫਿਰਦਾ। ਗੱਲ ਇਹ ਆ ਵੀ ਉਹਨੇ ਆਪ ਹੀ ਕੰਡੇ ਬੀਜੇ ਆ। ਉਹ ਲੋਕਾਂ ਨੂੰ ਇਸ ਗੱਲ ਦਾ ਰੋਸ ਆ। ਉਹ ਉਹਦਾ ਦਾਦਾ ਕਾਂਗਰਸੀ ਸੀ, ਉਹਨੇ ਭਾਜਪਾ ਦੇ ਪੋਸ- ਪੋਸਟਰ ਤੇ ਛਾਪਤਾ। ਉਹ ਬੇਅੰਤ ਸਿੰਘ ਦੀ ਰੂਹ ਹੀ ਟੈਂਟ ਪੱਟੀ ਜਾਂਦੀ ਆ ਉਹਦੇ।
ਪਾਰਟੀ ਨੂੰ ਬਹੁਤ ਜ਼ਿਆਦਾ ਹੁੰਗਾਰਾ ਮਿਲ ਰਿਹਾ ਕਿਉਂਕਿ ਲੋਕ ਪੱਪੀ ਭਾਜੀ ਨੂੰ ਔਰ ਆਮ ਆਦਮੀ ਪਾਰਟੀ ਦੀ ਨੀਤੀਆਂ ਨੂੰ ਪਸੰਦ ਕਰਦੇ।
ਜੀ।
ਸਾਡੇ ਸਾਹਮਣੇ ਦੇਖ ਲਓ, ਚਾਰ ਕੈਂਡੀਡੇਟ ਨੇ। ਥੋੜਾ ਜਿਹਾ ਉਹਨਾਂ ਦਾ ਪਿਛੋਕੜ ਦੇਖੋ। ਇੱਕ ਰਵਨੀਤ ਬਿੱਟੂ ਜਿਹਨਾਂ ਦਾ ਸਵੇਰੇ ਨਹੀਂ ਪਤਾ ਲੱਗਦਾ ਸ਼ਾਮ ਨੂੰ ਕਿੱਧਰ, ਸ਼ਾਮ ਨੂੰ ਪਤਾ ਲੱਗਦਾ ਸਵੇਰੇ ਕਿੱਧਰ। ਦੂਜਾ ਅਕਾਲੀ ਦਲ ਤੋਂ ਕਦੇ ਲੱਭੇ ਨਹੀਂ। ਤੀਸਰਾ ਜਿਹੜਾ ਕਾਂਗਰਸ ਤੋਂ ਆਇਆ, ਗਿੱਦੜਬਾਹੇ ਦਾ ਭਗੌੜਾ। ਉਹ ਗੱਲ ਹੈ, ਇਹਨਾਂ ਨੂੰ ਕਿਹਨੇ ਵੋਟ ਪਾਣੀ? ਲੋਕਾਂ ਕੋਲ ਇੱਕੋ ਔਰ ਇੱਕੋ ਵਿਕਲਪ ਹੈ, ਅਸ਼ੋਕ ਪ੍ਰਸ਼ਰ ਪੱਪੀ ਜੀ। ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਇੱਕੋ ਹੀ ਇੱਕ ਬੇਨਤੀ ਸਾਰਿਆਂ ਅੱਗੇ, ਆਮ ਆਦਮੀ ਪਾਰਟੀ ਦਾ ਕੈਂਡੀਡੇਟ ਜਿਤਾਈਏ ਔਰ ਪੰਜਾਬ ਨੂੰ ਖੁਸ਼ਹਾਲ ਬਣਾਈਏ।
ਲੰਬਾ ਸਮਾਂ ਤੁਸੀਂ ਵੀ ਕਾਂਗਰਸ 'ਚ ਰਹੇ ਹੋ, ਲੱਗਦਾ ਵਰਕਰ ਦੀ ਸੁਣਾਈ ਨਹੀਂ?
ਜਿੰਨਾ ਟਾਈਮ ਕਾਂਗਰਸ 'ਚ ਕੱਢਿਆ, ਤੁਸੀਂ ਸੋਚ ਵੀ ਨਹੀਂ ਸਕਦੇ। ਜੋ ਟਿਕਟਾਂ ਵੇਚਣ ਦੀ ਨੀਤੀ ਹੈ, ਜੋ ਇੱਕ ਸੋਚ ਆਈ ਨਿਕਲ ਕੇ ਆਮ ਆਦਮੀ ਪਾਰਟੀ ਅਹ ਆਪਣਾ ਕਾਂਗਰਸ ਚੋਂ ਆਈ ਹੈ। ਸਭ ਤੋਂ ਪਹਿਲਾਂ ਮੇਰੀ ਟਿਕਟ ਵੇਚੀ ਗਈ। ਵਾਰਡ ਨੰਬਰ ਅਠੱਤੀ 'ਚੋਂ ਮੈਂ ਕੈਂਡੀਡੇਟ ਸੀਗਾ। ਸਰਵੇ ਜੋ ਹੋਇਆ ਤੇ ਮੇਰਾ ਕਲੀਅਰ ਹੋਇਆ, ਉਸ ਤੋਂ ਬਾਅਦ ਟਿਕਟ ਵੇਚਤੀ ਗਈ ਔਰ ਰਵਨੀਤ ਸਿੰਘ ਬਿੱਟੂ ਨੇ ਵੇਚੀ ਸੀ। ਚਾਹੇ ਅੱਜ ਜੋ ਮਰਜ਼ੀ ਕਹਿਣ, ਲੇਕਿਨ ਟਿਕਟਾਂ ਵੇਚਣ ਦੀ ਜਿਹੜਾ ਰਿਵਾਜ ਆਇਆ ਆ ਕਾਂਗਰਸ ਤੋਂ ਆਇਆ, ਉਸ ਕਰਕੇ ਕਾਂਗਰਸ ਆ ਜ਼ੀਰੋ ਹੋ ਰਹੀ ਹੈ। ਜਦੋਂ ਵਰਕਰ ਮਰਦਾ ਤੇ ਉਦੋਂ ਫਿਰ ਪਾਰਟੀ ਵੀ ਜਾਂਦੀ ਹੈ।
ਉਹ ਅੱਜ ਛੋਟੇ ਭਾਈ ਕੁਲਵੰਤ ਸਿੱਧੂ ਦੇ ਹਲਕਾ ਆਤਮ ਨਗਰ ਦੇ ਵਿੱਚ ਅੱਜ ਬਹੁਤ ਭਰਵੀਆਂ ਦੋ ਰੈਲੀਆਂ ਜਿਹੜੀਆਂ ਇਹਨੇ ਕਰਾਈਆਂ ਨੇ ਔਰ ਸਭ ਨਾਲੋਂ ਜ਼ਿਆਦਾ ਵੱਡੀ ਖੁਸ਼ੀ ਵਾਲੀ ਗੱਲ ਇਹ ਆ ਕਿ ਜਿਹੜੇ ਸਾਡੀਆਂ ਕੰਮਾਂ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਅੱਜ ਲੋਕ ਇਨਸਾਫ ਪਾਰਟੀ ਦੇ ਜਿਹੜੇ ਸਾਥੀ ਨੇ, ਉਹਨਾਂ ਨੂੰ ਅੱਜ ਛੱਡ ਕੇ ਸਾਡੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ। ਇਹਨਾਂ ਨੂੰ ਇਹਨਾਂ ਦਾ ਬਣਦਾ ਮਾਨ ਸਨਮਾਨ ਔਰ ਇਹਨਾਂ ਦੀ ਜਿਹੜੀ ਕੰਮ ਦੀ ਮਿਹਨਤ ਹੋਊਗੀ, ਉਹ ਇਹਨਾਂ ਨੂੰ ਪੂਰੀ ਨਾਲ ਮੋਢੇ ਨਾਲ ਮੋਢਾ ਲਾ ਕੇ ਤੋਰਾਂਗੇ ਔਰ ਇਹਨਾਂ ਦੇ ਹੱਥ ਮਜ਼ਬੂਤ ਕਰਕੇ ਲੋਕ ਸੇਵਾ ਦੇ ਵਿੱਚ ਇਹਨਾਂ ਨੂੰ ਹੋਰ ਜ਼ਿਆਦਾ ਤਕੜਾ ਕਰਕੇ, ਕਿਉਂਕਿ ਆਪ ਸਾਡੇ ਪਰਿਵਾਰ ਦੇ ਮੈਂਬਰ ਬਣੇ ਆ, ਇਹਨਾਂ ਦੇ ਨਾਲ ਖੜੇ ਆ ਚੌਵੀ ਘੰਟੇ। ਔਰ ਇਹ ਮ- ਜਿਹੜੇ ਬੱਚੇ ਆ, ਇਹ ਬਹੁਤ ਕੰਮ ਕਰਨ ਵਾਲੇ ਔਰ ਮੇਰੇ ਵੀਰ ਸਿਆਣੀ ਉਮਰ ਦੇ ਵੀ ਆ, ਸਾਰਿਆਂ ਨੂੰ ਇਹਨਾਂ ਦਾ ਬਣਦਾ ਮਾਨ ਸਨਮਾਨ ਮਿਲੂਗਾ।
ਪੱਪੀ ਜੀ, ਅ, ਤੁਸੀਂ ਲਗਾਤਾਰ ਚੋਣ ਪ੍ਰਚਾਰ ਕਰ ਰਹੇ ਹੋ, ਕਿਤੇ ਨਾ ਕਿਤੇ ਰਵਨੀਤ ਬਿੱਟੂ ਨੇ ਤੁਹਾਡੇ ਤੇ ਇਲਜ਼ਾਮ ਲਗਾਏ ਨੇ ਕਿ ਆਪਣੇ ਹਲਕੇ 'ਚ ਜਿਹੜਾ ਤੁਹਾਡਾ ਆਪਣਾ ਹਲਕਾ, ਉਸ ਦੇ ਵਿੱਚ ਤੁਸੀਂ ਉਹਨਾਂ ਦਾ ਟੈਂਟ ਤੱਕ ਨਹੀਂ ਲੱਗਣ ਦੇ ਰਹੇ। ਉਹਨਾਂ ਨੇ ਕਿਹਾ ਕਿ ਗਲੀ ਦੇ ਗੁੰਡੇ ਵਾਲੀ ਰਾਜਨੀਤੀ ਤੇ ਉਤਰ ਆਏ ਨੇ।
ਦੇਖੋ, ਗੱਲ ਸੁਣੋ।
ਜੀ।
ਜਿਹਨੇ ਆਪ ਸਾਰੀ ਉਮਰ ਕੰਡੇ ਬੀਜੇ ਹੋਣ, ਉਹਨੂੰ ਚੁਗਣੇ ਤਾਂ ਪਊਗੇ ਕਿ ਨਹੀਂ ਪਊਗੇ?
ਜੀ।
ਉਹਨੇ ਲੋਕਾਂ ਲਈ ਕੁਝ ਕੀਤਾ ਨਹੀਂ, ਲੋਕੀ ਆਪ ਹੀ ਟੈਂਟ ਪੱਟੀ ਜਾਂਦੇ ਆ ਉਹਦੇ।
ਜੀ।
ਦਸ ਸਾਲ ਉਹਨੇ ਕਿਸੇ ਦਾ ਫੋਨ ਨਹੀਂ ਚੱਕਿਆ, ਪਰ ਹੁਣ ਮੈਂ ਕੀ ਕਰ ਸਕਦਾ ਇਹਦੇ 'ਚ?
ਜੀ।
ਉਸੇ ਜਨਤਾ ਨੇ ਉਹਨੂੰ ਜਿਤਾਇਆ ਸੀ ਦਸ ਸਾਲ ਕਾਂਗਰਸ ਦੀ ਸੀਟ ਤੋਂ।
ਜੀ।
ਅੱਜ ਉਸੇ ਜਨਤਾ, ਉਹੀ ਜਨਤਾ ਉਹਦਾ ਇਹ ਵਿਰੋਧ ਕਰੀ ਜਾਂਦੀ ਹੈ। ਮੇਰਾ ਇਹਦੇ 'ਚ ਕੀ ਕਸੂਰ ਆ? ਮੈਂ ਤਾਂ ਜਗਰਾਉਂ ਫਿਰਦਾ, ਜਗਰਾਉਂ ਬੈਠਾ ਥੋੜਾ ਇੱਥੇ ਲੁਧਿਆਣੇ ਦੇ ਟੈਂਟ ਪੱਟ ਦੂੰਗਾ ਮੈਂ।
ਜੀ। ਜੀ।
ਗੱਲ ਇਹ ਆ ਵੀ ਉਹਨੇ ਆਪ ਹੀ ਕੰਡੇ ਬੀਜੇ ਆ, ਉਹ ਲੋਕਾਂ ਨੂੰ ਇਸ ਗੱਲ ਦਾ ਰੋਸ ਆ। ਉਹ ਉਹਦਾ ਦਾਦਾ ਕਾਂਗਰਸੀ ਸੀ, ਉਹਨੇ ਭਾਜਪਾ ਦੇ ਪੋਸ- ਪੋਸਟਰ ਤੇ ਛਾਪਤਾ। ਉਹ ਬੇਅੰਤ ਸਿੰਘ ਦੀ ਰੂਹ ਹੀ ਟੈਂਟ ਪੱਟੀ ਜਾਂਦੀ ਆ ਉਹਦੇ।
ਇੱਕ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਤੁਹਾਡੀ ਜਿਹੜੀ ਹੈ ਉਹ ਸਾਠਗਾਂਠ ਦੇ ਨਾਲ ਜਿਹੜੀ ਸੀਟਾਂ ਦੀ ਹੋਈ ਆ, ਤਾਂ ਕੀ ਲੱਗਦਾ ਕਿ ਲਗਾਤਾਰ ਇਲਜ਼ਾਮਬਾਜ਼ੀਆਂ ਜਿਹੜੀਆਂ ਨੇ ਹੋ ਰਹੀਆਂ ਨੇ?
ਦੇਖੋ, ਗੱਲ ਸੁਣੋ।
ਜੀ।
ਰਾਜਾ ਵੜਿੰਗ ਬਿੱਟੂ ਦੀ ਟੀਮ ਦਾ ਮੈਂਬਰ ਆ। ਇੱਕ ਦੂਜੇ ਨਾਲ ਯੂਥ ਕਾਂਗਰਸ ਵੇਲੇ ਵੀ ਯੁੱਧ ਕਰਦੇ ਰਹੇ ਆ, ਕੁੱਕੜਾਂ ਦੀ ਲੜਾਈ ਲੜਦੇ ਰਹੇ ਆ ਜਦੋਂ ਯੂਥ ਕਾਂਗਰਸ ਚ ਸੀਗੇ ਦੋਨੇ ਹੀ।
ਜੀ।
ਉਦੋਂ ਜਦੋਂ ਬਿੱਟੂ ਪ੍ਰਧਾਨ ਬਣਿਆ ਯੂਥ ਕਾਂਗਰਸ ਦਾ, ਉਹ ਰਾਜਾ ਵੜਿੰਗ ਰਾਹੁਲ ਗਾਂਧੀ ਅੱਗੇ ਰੋਂਦਾ ਸੀ, ਤੁਸੀਂ ਜੀ ਇਹਨੂੰ ਬਣਾਤਾ, ਉਹਨੂੰ ਬਣਾਤਾ। ਇਹਨਾਂ ਦਾ ਅੱਜ ਦਾ ਕਾਟੋ ਕਲੇਸ਼ ਨਹੀਂ ਹੈ, ਅਜੇ ਮਗਣਾ ਵਾ ਥੋੜਾ ਜਿਹਾ, ਪੰਜ ਕੁ ਦਿਨ ਰੁਕ ਜਾਓ, ਇੱਕ ਦੂਜੇ ਨਾਲ ਜੁੰਡਮ ਜੁੰਡੀ ਨਾ ਹੋ ਜਾਣ ਮੈਨੂੰ ਲੱਗਦਾ।
ਪਿੰਡ ਦੇ ਵਿੱਚ ਵੀ ਲੋਕੀ ਬਹੁਤ ਸਵਾਗਤ ਕਰ ਰਹੇ, ਕੀ ਕਹਿਣਾ ਚਾਹੋਗੇ ਪਿੰਡਾਂ ਦੇ?
ਪਿੰਡਾਂ 'ਚ ਲੋਕਾਂ ਨੂੰ ਪਤਾ ਵਾ ਮੇਰਾ ਨਾਮ ਹੀ ਪੱਪੀ ਆ, ਮੈਂ ਪਿਆਰ ਕਰਦਾ, ਪਿੰਡ ਹੋਵੇ ਚਾਹੇ ਸ਼ਹਿਰ ਹੋਵੇ, ਮੈਂ ਸਾਰਿਆਂ ਨੂੰ ਪਿਆਰ ਹੀ ਕੀਤਾ ਵਾ।